ਗੁਰੂ ਸਾਹਿਬਾਂ ਕਿਹਾ ਇਸ ਤਰ੍ਹਾਂ ਸੁਣਾਏ ਕੇ, ਵੇਖ ਲਾਂਗੇ ਢਾਲ ਤੇਰੀ ਅਜਮਾਏ ਕੇ।
ਓ ਲੱਗ ਜੇਗਾ ਪਤਾ ਕਿੰਨੀ ਕੁ ਕਮਾਲ ਦੀ, ਕੱਲ੍ਹ ਤੇਰੀ ਕਰਾਂਗੇ ਪਰਖ ਢਾਲ ਦੀ।
ਓ ਤੂੰ ਵੀ ਲੈ ਕੇ ਆਈਂ ਇਸ ਨੂੰ ਸਵਾਰ ਕੇ, ਕੱਲ੍ਹ ਅਸੀਂ ਵੇਖਾਂਗੇ ਨਿਸ਼ਾਨਾ ਮਾਰ ਕੇ।
ਓ ਇੱਕ ਰਾਤ ਰੁਕ ਜਾ ਤੂੰ ਹੋਰ ਹਾਲ ਦੀ, ਕੱਲ੍ਹ ਤੇਰੀ ਕਰਾਂਗੇ ਪਰਖ ਢਾਲ ਦੀ।
ਓ ਤੈਨੂੰ ਜਿਹੜੀ ਢਾਲ ਉੱਤੇ ਬੜਾ ਮਾਣ ਆ, ਵੇਖ ਲਾਂਗੇ ਇਸ ਵਿੱਚ ਕਿੰਨਾ ਤਾਣ ਆ।
ਓ ਫੇਰ ਤੂੰ ਲਿਆਈਂ ਹੋਰ ਇਹਦੇ ਨਾਲ ਦੀ, ਫੇਰ ਤੂੰ ਲਿਆਵੀਂ ਹੋਰ ਇਹਦੇ ਨਾਲ ਦੀ, ਕੱਲ੍ਹ ਤੇਰੀ ਕਰਾਂਗੇ ਪਰਖ ਢਾਲ ਦੀ।
ਓ ਜਦੋਂ ਸਾਡੀ ਰਾਈਫਲ ਬਰੂਦ ਚੱਲਿਆ, ਵੇਖ ਲਈਂ ਨਹੀਂ ਜਾਣਾ ਇਸ ਕੋਲੋਂ ਠੱਲਿਆ।
ਓ ਸਾਡੀ ਵੀ ਬੰਦੂਕ ਪੁੱਤਰੀ ਹੈ ਕਾਲ ਦੀ, ਕੱਲ੍ਹ ਤੇਰੀ ਕਰਾਂਗੇ ਪਰਖ ਢਾਲ ਦੀ।
ਓ ਹਰ ਹਥਿਆਰ ਲੱਗੇ ਸੋਹਣਾ ਜੱਗ ਦਾ, ਪਰਖੋਂ ਬਗੈਰ ਤੇ ਪਤਾ ਨਹੀਂ ਲੱਗਦਾ।
ਓ ਵੇਖਣੇ ਨੂੰ ਸੋਹਣੀ ਤੇਜ ਹੈ ਜਲਾਲ ਦੀ, ਕੱਲ੍ਹ ਤੇਰੀ ਕਰਾਂਗੇ ਪਰਖ ਢਾਲ ਦੀ।
ਓ ਬਹੁਤੀ ਨਹੀਂ ਕੋਈ ਦੇਰ, ਸਮਾਂ ਇੱਕ ਰਾਤ ਦਾ, ਲੱਗ ਜੂਗਾ ਪਤਾ ਇਸ ਦੀ ਔਕਾਤ ਦਾ।
ਓ ਤੇਰੀ ਏ ਇੱਜ਼ਤ ਕਿਤਨੀ ਕੁ ਪਾਲ ਦੀ, ਕੱਲ੍ਹ ਤੇਰੀ ਕਰਾਂਗੇ ਪਰਖ ਢਾਲ ਦੀ।
ਓ ਅਸੀਂ ਵੀ ਬੰਦੂਕ ਵਧੀਆ ਲਿਆਵਾਂਗੇ, ਅਸੀਂ ਵੀ ਬੰਦੂਕ ਵਧੀਆ ਲਿਆਵਾਂਗੇ, ਜਿਹਦੇ ਨਾਲ ਢਾਲ ਤੇਰੀ ਅਜਮਾਵਾਂਗੇ।
ਓ ਜਿਹੜੀ ਨਿੱਤ ਰਹਿੰਦੀ ਹੈ ਸ਼ਿਕਾਰ ਭਾਲਦੀ, ਕੱਲ੍ਹ ਤੇਰੀ ਕਰਾਂਗੇ ਪਰਖ ਢਾਲ ਦੀ।
ਓ ਲਾਲ ਸਿੰਘ ਵਿੱਚ ਮਨ ਦੇ ਵਿਚਾਰਦਾ, ਪਤਾ ਹੁੰਦਾ ਗੱਪਾਂ ਨਾ ਗੁਰਾਂ ਕੋ ਮਾਰਦਾ।
ਓ ਗੱਪਾਂ 'ਚ ਗਵਾ ਲਈ ਬਣੀ ਕਈ ਸਾਲ ਦੀ, ਕੱਲ੍ਹ ਤੇਰੀ ਕਰਾਂਗੇ ਪਰਖ ਢਾਲ ਦੀ।
ਓ ਹੱਛਾ ਲਾਲ ਸਿੰਘਾ ਬਈ ਮਿਲਾਂਗੇ ਕੱਲ੍ਹ ਨੂੰ। ਹੱਛਾ ਲਾਲ ਸਿੰਘਾ ਬਈ ਮਿਲਾਂਗੇ ਕੱਲ੍ਹ ਨੂੰ, ਕਰ ਲੈ ਆਰਾਮ ਛਕ ਅੰਨ ਜਲ ਨੂੰ।
ਹੋ ਪੁਸ਼ਟੀ ਹੋ ਜਾਣੀ ਗਿੱਲ ਕਈ ਖਿਆਲ ਦੀ, ਕੱਲ੍ਹ ਤੇਰੀ ਕਰਾਂਗੇ
ਪਰਖ ਢਾਲ ਦੀ।